ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਪੰਜਾਬ ਬੁਲੇਟਿਨ ਦੇ ਵਿੱਚ ਸਵਾਗਤ ਹੈ। ਮੈਂ ਸ਼ੇਖਰ ਹੈ। ਖਬਰਾਂ ਦੀ ਸ਼ੁਰੂਆਤ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਅੱਜ ਦੀਆਂ ਸੁਰਖੀਆਂ। ਸਿੱਖ ਸੰਗਤਾਂ ਦੇ ਲਈ ਖੁਸ਼ੀ ਦੀ ਖਬਰ, ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਹੋਈ ਸ਼ੁਰੂ, ਸੰਗਤਾਂ ਦੇ ਜੈਕਾਰਿਆਂ ਨਾਲ ਗੂੰਜਿਆ ਅਸਮਾਨ। ਅਕਾਲੀ ਦਲ ਕੌਂਸਲਰ ਦੀ ਹੱਤਿਆ ਮਾਮਲਾ, ਬਿਕਰਮ ਮਜੀਠੀਆ ਨੇ ਪਰਿਵਾਰ ਨਾਲ ਦੁੱਖ ਕੀਤਾ ਸਾਂਝਾ, ਮੁੱਖ ਮੰਤਰੀ ਦੇ ਅਸਤੀਫੇ ਦੀ ਕੀਤੀ ਮੰਗ। ਐਮ.ਐਲ.ਏ ਰਮਨ ਅਰੋੜਾ ਖਿਲਾਫ ਵਿਜੀਲੈਂਸ ਦੀ ਜਾਂਚ ਹੋਈ ਹੋਰ ਤੇਜ਼, ਕੁੜਮ ਰਾਜੂ ਮਦਾਨ ਦੇ ਘਰ ਵੀ ਮਾਰੀ ਗਈ ਰੇਡ। ਮਿਸ ਵਰਲਡ ਮੁਕਾਬਲਾ ਅੱਧ 'ਚ ਛੱਡ ਕੇ ਭੱਜੀ ਮਿਸ ਇੰਗਲੈਂਡ, ਮਿਲਾ ਮੈਗੀ ਨੇ ਮਿਸ ਵਰਲਡ ਦੇ ਪ੍ਰਬੰਧਕਾਂ ਤੇ ਲਗਾਏ ਗੰਭੀਰ ਇਲਜ਼ਾਮ। ਮੁਕਾਬਲੇ ਵਿੱਚ ਵੇਸਵਾ ਵਾਂਗ ਕਰਵਾਇਆ ਗਿਆ ਮਹਿਸੂਸ, ਕਿਹਾ ਮਿਸ ਇੰਗਲੈਂਡ ਨੇ। ਅੰਮ੍ਰਿਤਸਰ ਪੁਲਿਸ ਵੱਲੋਂ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ, ਇੱਕ ਮਾਮਲੇ ਦੀ ਜਾਂਚ ਦੌਰਾਨ ਇੱਕ ਹੋਰ ਨਸ਼ਾ ਤਸਕਰ ਕਾਬੂ। ਪ੍ਰੀਤੀ ਜ਼ਿੰਟਾ ਨੇ ਫੌਜੀ ਪਰਿਵਾਰਾਂ ਲਈ ਦਿਖਾਈ ਦਰਿਆਦਿਲੀ, ਸ਼ਹੀਦ ਫੌਜੀਆਂ ਦੇ ਪਰਿਵਾਰਾਂ ਨੂੰ ਦਾਨ ਕੀਤੇ 1 ਕਰੋੜ ਰੁਪਏ। ਦੁਨੀਆ ਭਰ ਦੇ ਵਿੱਚ ਵਸਦੀਆਂ ਸਿੱਖ ਸੰਗਤਾਂ ਦੇ ਲਈ ਬੜੀ ਖੁਸ਼ੀ ਦੀ ਖਬਰ ਹੈ ਕਿ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਹੋ ਚੁੱਕੀ ਹੈ। ਉੱਤਰਾਖੰਡ ਦੇ ਚਮੋਲੀ ਜ਼ਿਲ੍ਹੇ ਦੇ ਉੱਚ ਗੜਵਾਲ ਹਿਮਾਲਿਆਈ ਖੇਤਰ ਦੇ ਵਿੱਚ ਸਥਿਤ ਸ੍ਰੀ ਹੇਮਕੁੰਟ ਸਾਹਿਬ ਤੱਕ ਜਾਣ ਵਾਲੇ ਸਾਰੇ ਰਸਤਿਆਂ ਨੂੰ ਸ਼ਰਧਾਲੂਆਂ ਦੇ ਲਈ ਸਾਫ਼ ਕਰ ਦਿੱਤਾ ਗਿਆ ਤੇ ਖੋਲ੍ਹ ਦਿੱਤਾ ਗਿਆ। ਸ੍ਰੀ ਹੇਮਕੁੰਟ ਸਾਹਿਬ ਦੇ ਕਿਵਾੜ ਐਤਵਾਰ ਨੂੰ ਸ਼ਰਧਾਲੂਆਂ ਦੇ ਲਈ ਖੋਲ੍ਹ ਦਿੱਤੇ ਗਏ ਸਨ। ਇਸ ਮੌਕੇ ਦੇ ਉੱਤੇ 15,000 ਫੁੱਟ ਦੀ ਉਚਾਈ ਦੇ ਉੱਤੇ ਸਥਿਤ ਗੁਰਦੁਆਰੇ ਨੂੰ ਫੁੱਲਾਂ ਅਤੇ ਰੰਗ ਬਿਰੰਗੇ ਝੰਡਿਆਂ ਦੇ ਨਾਲ ਸਜਾਇਆ ਵੀ ਗਿਆ। ਗਲੇਸ਼ੀਅਰ ਦੇ ਵਿੱਚੋਂ ਲੰਘਦੀਆਂ ਸੰਗਤਾਂ ਦੇ ਜੈਕਾਰਿਆਂ ਦੇ ਨਾਲ ਅਸਮਾਨ ਗੂੰਜ ਉੱਠਿਆ। ਇਸ ਦੌਰਾਨ ਹੇਮਕੁੰਟ ਸਾਹਿਬ ਦੀ ਯਾਤਰਾ ਦੀ ਤਾਜ਼ਾ ਵੀਡੀਓ ਤੇ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ। ਦੱਸਿਆ ਗਿਆ ਹੈ ਕਿ ਬੀਤੇ ਦਿਨੀ ਰਿਸ਼ੀਕੇਸ਼ ਤੋਂ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਪਹਿਲਾ ਜੱਥਾ ਰਵਾਨਾ ਹੋ ਗਿਆ ਸੀ, ਜੋ ਕਿ ਗੋਬਿੰਦ ਘਾਟ ਅਤੇ ਗੋਬਿੰਦ ਧਾਮ ਤੋਂ ਚੱਲ ਕੇ ਐਤਵਾਰ ਨੂੰ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਵਿਖੇ ਪਹੁੰਚ ਗਿਆ। ਗੁਰਦੁਆਰਾ ਸਾਹਿਬ ਵਿਖੇ ਸੁਖਮਨੀ ਸਾਹਿਬ ਦੇ ਪਾਠ ਕੀਤੇ ਜਾ ਰਹੇ ਨੇ, ਜਿਸ ਤੋਂ ਬਾਅਦ ਗੁਰਬਾਣੀ ਕੀਰਤਨ ਕੀਤਾ ਗਿਆ। ਇਸ ਮੌਕੇ ਦੇ ਉੱਤੇ ਹੇਮਕੁੰਟ ਗੁਰਦੁਆਰਾ ਟਰਸਟ ਦੇ ਪ੍ਰਧਾਨ ਨਰਿੰਦਰਜੀਤ ਸਿੰਘ ਬਿੰਦਰਾ ਸਮੇਤ ਹੋਰ ਅਧਿਕਾਰੀ ਮੌਜੂਦ ਸਨ। ਸ਼੍ਰੀ ਹੇਮਕੁੰਟ ਸਾਹਿਬ ਦੇ ਆਲੇ ਦੁਆਲੇ ਅਜੇ ਵੀ ਬਰਫ਼ ਜਮੀ ਹੋਈ ਹੈ। ਬਰਫ਼ ਹਟਾ ਕੇ ਗੁਰਦੁਆਰੇ ਦੇ ਲਈ ਇੱਕ ਰਸਤਾ ਬਣਾਇਆ ਗਿਆ। ਇਸ ਦੇ ਰਾਹੀਂ ਸ਼ਰਧਾਲੂ ਗੁਰਦੁਆਰਾ ਸਾਹਿਬ ਪਹੁੰਚੇ ਨੇ ਅਤੇ ਦਰਸ਼ਨ ਦੀਦਾਰੇ ਕੀਤੇ ਨੇ। Bureau report, Hamdard TV. ਬੀਤੇ ਕੱਲ ਛੇਹਰਟਾ ਇਲਾਕੇ ਦੇ ਵਿੱਚ ਅਕਾਲੀ ਦਲ ਦੇ ਕੌਂਸਲਰ ਹਰਜਿੰਦਰ ਸਿੰਘ ਬਾਹਮਣ ਦੀ ਗੋਲੀਆਂ ਮਾਰ ਕੇ ਨਿਰਦਈ ਤਰੀਕੇ ਦੇ ਨਾਲ ਹੱਤਿਆ ਕਰ ਦਿੱਤੀ ਗਈ। ਇਸ ਹਾਦਸੇ ਤੋਂ ਬਾਅਦ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਨੇ ਜੰਡਿਆਲਾ ਗੁਰੂ ਪਹੁੰਚ ਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਇਸ ਮੌਕੇ ਦੇ ਉੱਤੇ ਮਜੀਠੀਆ ਨੇ ਕਿਹਾ ਕਿ ਅਕਾਲੀ ਦਲ ਇਸ ਦੁੱਖ ਦੇ ਸਮੇਂ ਦੇ ਵਿੱਚ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਿਆ ਹੈ।
ਉਹਨਾਂ ਕਿਹਾ ਕਿ ਪਰਿਵਾਰ ਨੂੰ ਹਰ ਸੰਭਵ ਮਦਦ ਕੀਤੀ ਜਾਵੇਗੀ। ਉਹਨਾਂ ਨੇ ਅੰਮ੍ਰਿਤਸਰ ਪੁਲਿਸ ਦੇ ਉੱਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਕਿਹਾ ਹੈ ਕਿ ਇਹ ਪੂਰੀ ਤਰ੍ਹਾਂ ਦੇ ਨਾਲ ਇੱਕ ਵੱਡਾ ਫੇਲੀਅਰ ਹੈ। ਮਜੀਠੀਆ ਦੇ ਮੁਤਾਬਕ ਕੁਝ ਸਮਾਂ ਪਹਿਲਾਂ ਹੀ ਹਰਜਿੰਦਰ ਸਿੰਘ ਦੇ ਘਰ ਦੇ ਉੱਤੇ ਹਮਲਾ ਹੋਇਆ ਸੀ, ਜਿਸ ਬਾਰੇ ਦੇ ਵਿੱਚ ਲਿਖਤੀ ਸ਼ਿਕਾਇਤ ਦੇਣ ਦੇ ਬਾਵਜੂਦ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਸਾਬਕਾ ਮੰਤਰੀ ਨੇ ਪੰਜਾਬ ਸਰਕਾਰ ਨੂੰ ਨਿਸ਼ਾਨੇ ਦੇ ਉੱਤੇ ਲੈਂਦਿਆਂ ਮੁੱਖ ਮੰਤਰੀ ਦੇ ਅਸਤੀਫੇ ਦੀ ਮੰਗ ਕੀਤੀ ਹੈ ਅਤੇ ਕਿਹਾ ਕਿ ਜੇਕਰ ਮੁੱਖ ਮੰਤਰੀ ਅਣਸੁਰੱਖਿਅਤ ਪੰਜਾਬ ਦੇ ਲੋਕਾਂ ਨੂੰ ਨਹੀਂ ਬਚਾ ਸਕਦੇ ਤਾਂ ਉਹਨਾਂ ਨੂੰ ਆਪਣਾ ਅਹੁਦਾ ਛੱਡ ਦੇਣਾ ਚਾਹੀਦਾ।
100-150 ਬੰਦਿਆਂ ਦੇ ਵਿੱਚ 7-8 ਹਮਲਾਵਰਾਂ ਨੇ ਸਿੱਧੇ ਲਿਆ ਕੇ ਗੋਲੀ ਮਾਰੀ ਹੈ। ਮੈਂ ਭੁੱਲਰ ਸਾਹਿਬ ਨੂੰ ਪੁੱਛਣਾ ਚਾਹੁੰਦਾ, ਤੁਹਾਡਾ ਕਿਹੜਾ ਲਾਅ ਐਂਡ ਆਰਡਰ? ਬੇਸ਼ਰਮ ਹੋ ਯਾਰ ਤੁਸੀਂ ਤਾਂ। ਮਗਰੋਂ ਤੁਸੀਂ ਕਹਿੰਦੇ ਹੋ, ਅੱਜ ਤੁਸੀਂ ਐਡੇ ਬੇਸ਼ਰਮੀ ਕਿ ਕੱਲ ਤਿੰਨ ਐਸਐਸਪੀ ਬਿਠਾ ਕੇ, ਐਸਪੀ, ਇੱਕ ਵਾਲੀਆ ਡੀਸੀਪੀ ਸਾਹਿਬ, ਇੱਕ ਉਹ ਦੂਜਾ ਉਹ ਜਿਹੜਾ ਉਹਦਾ ਨਰੈਣੂ ਦਾ, ਜਿਹੜਾ ਨਰੈਣ ਸਿੰਘ ਚੌੜੇ ਦਾ ਸਾਥੀ ਆ, ਹਰਪਾਲ ਰੰਧਾਵਾ, ਇਹ ਜਿਹੇ ਲੋਕਾਂ ਨੂੰ ਬਹਿ ਕੇ ਤੁਸੀਂ ਪ੍ਰੈਸ ਕਾਨਫਰੰਸਾਂ ਕਰਾਉਂਗੇ? ਔਰ ਉਹੋ ਜਿਹਾ ਬੇਸ਼ਰਮ ਮੰਤਰੀ ਧਾਲੀਵਾਲ ਜਾਂ ਇਹਦੀ ਮਾਂ ਤੇ ਨਾਲ ਇਹਦੇ ਆ ਕੇ ਪਰਿਵਾਰ ਨਾਲ ਕੀ ਇਹਨਾਂ ਬੱਚਿਆਂ ਨਾਲ ਗੱਲ ਕਰਨ ਦੇ ਜੋਗਾ ਹੈ ਧਾਲੀਵਾਲ ਅੱਜ? ਮਾਰਦੇ ਰਹਿੰਦੇ ਹੋ ਗੱਲਾਂ ਫਜ਼ੂਲ ਦੀਆਂ, ਹਰ ਗੱਲ ਤੇ ਤੁਸੀਂ ਸਿਆਸਤ ਕਰਦੇ ਹੋ। ਪਿਛਲੀਆਂ ਸਰਕਾਰਾਂ ਜ਼ਿੰਮੇਵਾਰ, ਪਿਛਲੀਆਂ ਸਰਕਾਰਾਂ ਜ਼ਿੰਮੇਵਾਰ। ਉਹ ਸਰਕਾਰਾਂ ਨੂੰ ਗਿਆਂ ਨੂੰ 8 ਸਾਲ ਹੋ ਗਏ ਆ, ਤੁਸੀਂ ਆਪ ਦੀ ਗੱਲ ਕਰੋ। ਹਰ ਗੱਲ ਨੂੰ ਤੁਸੀਂ ਪਰਦੇ ਨਹੀਂ ਪਾ ਸਕਦੇ ਗੱਲ ਕਹਿ ਕੇ। 8 ਸਾਲ ਪਹਿਲਾਂ ਤਾਂ ਇਹੋ ਜਿਹਾ ਵਾਕਿਆ ਹੀ ਨਹੀਂ ਇਹ ਹੋਇਆ ਜਿਹੜਾ ਤੁਸੀਂ ਜ਼ਿਕਰ ਕਰੀ ਜਾਂਦੇ ਹੋ। ਔਰ ਐਡਾ ਬੇਸ਼ਰਮ ਬੰਦਾ ਕਿ ਇੱਕ ਵਜ਼ੀਰ ਜਿਹਨੂੰ ਇੱਲ ਕੁੱਕੜ ਦਾ ਨਹੀਂ ਪਤਾ ਸਾਰੇ ਇਨਸੀਡੈਂਟ ਦਾ, ਉਹਨੇ ਜੀ ਕਰਤਾ ਇਹ ਤਾਂ ਰਾਈਵਲਰੀ ਹੈ ਜੀ, ਗੈਂਗ ਰਾਈਵਲਰੀ ਹੈ। ਕਿਹਦੇ ਨਾਲ ਕਿਹੜੀ ਗੈਂਗ ਰਾਈਵਲਰੀ ਹੈ? ਦੱਸੋ ਕਿਹੜਾ ਪਰਚਾ ਤੁਸੀਂ ਦਰਜ ਕੀਤਾ ਰਜਿੰਦਰ ਸਿੰਘ ਤੇ? ਅੱਜ ਤੁਸੀਂ ਉਹਨੂੰ ਪਹਿਲਾਂ ਤਾਂ ਉਹਨੂੰ ਹਿਫਾਜ਼ਤ ਨਹੀਂ ਦੇ ਸਕੇ ਉਹਦੇ ਪਰਿਵਾਰ ਨੂੰ, ਅੱਜ ਉਹ ਜਦ ਮਰ ਗਿਆ, ਮਾਰਤਾ ਗਿਆ ਤੁਹਾਡੀ ਨਲਾਇਕੀ ਕਰਕੇ, ਤੁਸੀਂ ਉਹਨੂੰ ਬਦਨਾਮ ਕਰਨ ਤੁਰ ਪਏ ਹੋ ਕਿ ਇਹੀ ਰਹਿ ਗਈ ਹੈ ਪੁਲਿਸ ਪ੍ਰਸ਼ਾਸਨ। ਔਰ ਅੱਜ ਸੀਪੀ, ਪਤਾ ਨਹੀਂ ਕਿੱਡੇ ਬੇਸ਼ਰਮ ਲੋਕ ਹੈ, ਅੱਜ ਪ੍ਰੈਸ ਕਾਨਫਰੰਸ ਕਰ ਰਹੇ ਆ ਕਿ ਅਸੀਂ ਜੀ ਇੱਕ ਨੂੰ ਮਾਰਤਾ ਤੇ ਤਿੰਨ ਫੜ ਲਏ ਹੀ ਕਿਹਾ ਨਾ, ਮੈਨੂੰ ਪੂਰਾ ਤਾਂ ਪਤਾ ਨਹੀਂ। ਤੇ ਪਹਿਲਾਂ ਕਿਉਂ ਨਾ ਫੜਿਆ ਜੀ? ਇੱਕ ਨੂੰ ਜ਼ਖਮੀ ਕੀ, ਜ਼ਖਮੀ ਤਾਂ ਇੱਕ ਡਰਾਮਾ ਚੱਲ ਪਿਆ ਜੀ, ਲੱਤ 'ਚ ਗੋਲੀ ਮਾਰਦੇ ਆ। ਇਹ ਪੱਕਾ ਹੀ ਇੱਕ ਇਹਨਾਂ ਦਾ ਟ੍ਰੈਂਡ ਬਣ ਗਿਆ। ਮਗਰ ਮੈਂ ਪੁੱਛਣਾ ਚਾਹੁੰਦਾ, ਜੇ ਪਹਿਲਾਂ ਜਾਗਦੇ ਹੁੰਦੇ, ਜੇ ਉਦੋਂ ਪੋਲੀਟੀਕਲ ਦਖਲ ਨਾ ਹੁੰਦਾ ਸਰਕਾਰਾਂ ਦਾ, ਤੇ ਅੱਜ ਹਰਜਿੰਦਰ ਸਿੰਘ ਵੀ ਇਹਨਾਂ ਬੱਚਿਆਂ ਦੇ ਵਿੱਚ ਬੈਠਿਆ ਹੁੰਦਾ, ਆਪਦੀ ਮਾਂ ਦੇ ਕੋਲ ਬੈਠਿਆ ਹੁੰਦਾ, ਆਪਦੇ ਘਰ ਵਾਲੀ ਦੇ ਨਾਲ ਬੈਠਿਆ ਹੁੰਦਾ।
ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, Hamdard TV। ਪੰਜਾਬ ਸਰਕਾਰ ਵੱਲੋਂ ਭ੍ਰਿਸ਼ਟਾਚਾਰ ਖਿਲਾਫ ਜੰਗ ਜਾਰੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਸਾਫ਼ ਕਰ ਦਿੱਤਾ ਹੈ ਕਿ ਭਾਵੇਂ ਕੋਈ ਆਪਣਾ ਹੋਵੇ ਜਾਂ ਬਗਾਨਾ, ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਕੀਤਾ ਜਾਏਗਾ, ਜਿਸ ਦੇ ਚੱਲਦੇ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਵਿਧਾਇਕ ਰਮਨ ਅਰੋੜਾ ਵਿਰੁੱਧ ਵਿਜੀਲੈਂਸ ਜਾਂਚ ਹੁਣ ਹੋਰ ਵੀ ਤੇਜ਼ ਕਰ ਦਿੱਤੀ ਗਈ ਹੈ। ਸੂਤਰਾਂ ਦੇ ਅਨੁਸਾਰ ਵਿਜੀਲੈਂਸ ਟੀਮ ਨੇ ਰਮਨ ਅਰੋੜਾ ਦੇ ਨਾਲ ਮਿਲ ਕੇ ਸੋਮਵਾਰ ਨੂੰ ਕੁੜਮ ਰਾਜੂ ਦੇ ਘਰ ਵੀ ਛਾਪਾ ਮਾਰਿਆ। ਪਤਾ ਲੱਗਾ ਹੈ ਕਿ 4-5 ਵਿਜੀਲੈਂਸ ਗੱਡੀਆਂ ਮੌਕੇ ਦੇ ਉੱਤੇ ਪਹੁੰਚੀਆਂ ਅਤੇ ਪਰਿਵਾਰਕ ਮੈਂਬਰਾਂ ਤੋਂ ਪੁੱਛਗਿੱਛ ਕੀਤੀ ਗਈ। ਇੱਥੋਂ ਇਹ ਵੀ ਦੱਸ ਦਈਏ ਕਿ ਬੀਤੀ ਰਾਤ ਰਮਨ ਅਰੋੜਾ ਨੂੰ ਪੇਟ ਦੇ ਵਿੱਚ ਦਰਦ ਵੀ ਉੱਠਿਆ ਸੀ ਅਤੇ ਸਾਹ ਲੈਣ ਦੇ ਵਿੱਚ ਦਿੱਕਤ ਵੀ ਹੋਣ ਲੱਗ ਪਈ ਸੀ, ਜਿਸ ਮਗਰੋਂ ਸਿਵਲ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਸੀ। ਇੱਥੋਂ ਅੱਜ ਉਹਨਾਂ ਨੂੰ ਛੁੱਟੀ ਦੇ ਦਿੱਤੀ ਗਈ ਸੀ, ਜਿਸ ਦੇ ਬਾਅਦ ਵਿਜੀਲੈਂਸ ਉਹਨਾਂ ਨੂੰ ਆਪਣੇ ਨਾਲ ਲੈ ਕੇ ਉਹਨਾਂ ਦੇ ਕੁੜਮ ਰਾਜੂ ਮਦਾਨ ਦੇ ਘਰ ਦੇ ਉੱਤੇ ਛਾਪਾ ਮਾਰਨ ਦੇ ਲਈ ਪਹੁੰਚੀ। ਤੁਹਾਨੂੰ ਦੱਸ ਦਈਏ ਕਿ ਐਤਵਾਰ ਨੂੰ ਵੀ ਵਿਜੀਲੈਂਸ ਨੇ ਵਿਧਾਇਕ ਰਮਨ ਅਰੋੜਾ ਦੇ ਰਿਸ਼ਤੇਦਾਰ ਰਾਜੂ ਮਦਾਨ ਦੇ ਦਫ਼ਤਰ ਦੇ ਉੱਤੇ ਛਾਪਾ ਮਾਰਿਆ ਸੀ। ਭਾਵੇਂ ਰਾਜੂ ਮਦਾਨ ਨਹੀਂ ਮਿਲਿਆ, ਪਰ ਵਿਜੀਲੈਂਸ ਟੀਮ ਆਪਣੀ ਸਾਰੀ ਜਾਂਚ ਪੂਰੀ ਕਰਕੇ ਵਾਪਸ ਆ ਗਈ। ਇਸ ਤੋਂ ਪਹਿਲਾਂ ਵੀ ਵਿਜੀਲੈਂਸ ਨੇ ਰਾਜੂ ਮਦਾਨ ਦੇ ਘਰ ਛਾਪਾ ਮਾਰਿਆ ਸੀ, ਪਰ ਰਮਨ ਅਰੋੜਾ ਦੀ ਗ੍ਰਿਫਤਾਰੀ ਤੋਂ ਬਾਅਦ ਉਹ ਫਰਾਰ ਹੋ ਗਿਆ। Bureau report, Hamdard TV. Miss England Mila Maggie Hyderabad ਦੇ ਵਿੱਚ ਹੋ ਰਹੇ ਮਿਸ ਵਰਲਡ ਮੁਕਾਬਲੇ ਦੇ ਵਿੱਚ ਅੱਧ ਵਿਚਕਾਰ ਹੀ ਉਸ ਨੂੰ ਛੱਡ ਕੇ ਚਲੀ ਗਈ, ਜਿਸ ਮਗਰੋਂ ਇੰਗਲੈਂਡ ਦੇ ਅਖਬਾਰ ਦਾ ਸਨ ਦੀ ਇੱਕ ਰਿਪੋਰਟ ਦੇ ਮੁਤਾਬਕ, ਜਿਸ ਦੇ ਵਿੱਚ ਕਿ ਉਸ ਦਾ ਇੰਟਰਵਿਊ ਛਪਿਆ, ਇੰਟਰਵਿਊ ਦੇ ਵਿੱਚ ਉਸਨੇ ਮਿਸ ਵਰਲਡ ਮੁਕਾਬਲੇ ਨੂੰ ਅੱਧ ਵਿਚਕਾਰ ਛੱਡਣ ਦਾ ਕਾਰਨ ਦੱਸਦੇ ਹੋਏ ਮਿਸ ਵਰਲਡ ਦੇ ਪ੍ਰਬੰਧਕਾਂ ਦੇ ਉੱਤੇ ਗੰਭੀਰ ਦੋਸ਼ ਲਗਾਏ ਨੇ। ਮੈਗੀ ਨੇ ਕਿਹਾ ਕਿ ਉਸ ਦੇ ਉੱਤੇ ਮਿਸ ਵਰਲਡ ਦੇ ਫਾਈਨੈਂਸਰਾਂ ਦੇ ਨਾਲ ਸੰਬੰਧ ਸਥਾਪਿਤ ਕਰਨ ਦੇ ਲਈ ਦਬਾਅ ਪਾਇਆ ਜਾ ਰਿਹਾ ਸੀ। ਮੈਗੀ ਨੇ ਕਿਹਾ ਕਿ ਉਸ ਨੂੰ ਮੁਕਾਬਲੇ ਦੇ ਵਿੱਚ ਇੱਕ ਵੇਸਵਾ ਵਾਂਗ ਮਹਿਸੂਸ ਕਰਵਾਇਆ ਗਿਆ ਹੈ। ਮਿਸ ਇੰਗਲੈਂਡ ਮਿਲਾ ਮੈਗੀ ਵੱਲੋਂ ਲਗਾਏ ਗਏ ਇਲਜ਼ਾਮਾਂ ਤੋਂ ਬਾਅਦ ਮਾਮਲਾ ਕਾਫੀ ਜ਼ਿਆਦਾ ਗਰਮਾ ਗਿਆ, ਜਿਸ ਦੇ ਚੱਲਦੇ ਮਿਸ ਵਰਲਡ ਦੀ CEO Julia Morley ਨੇ ਮੈਗੀ ਦੇ ਦੋਸ਼ਾਂ ਨੂੰ ਰੱਦ ਕਰਦੇ ਹੋਏ ਇੱਕ ਅਧਿਕਾਰਤ ਬਿਆਨ ਜਾਰੀ ਕੀਤਾ ਹੈ। ਮਿਸ ਵਰਲਡ 2025 ਹੈਦਰਾਬਾਦ ਦੇ ਵਿੱਚ ਜਾਰੀ ਹੈ। ਫਾਈਨਲ 31 ਮਈ ਨੂੰ ਹੋਣ ਵਾਲਾ ਹੈ। ਇਸ ਸਭ ਦੀ ਸ਼ੁਰੂਆਤ ਉਸ ਸਮੇਂ ਹੋਈ ਜਦੋਂ 24 ਸਾਲਾ ਮਿਲਾ ਮੈਗੀ 7 ਮਈ ਨੂੰ ਹੈਦਰਾਬਾਦ ਪਹੁੰਚੀ। 16 ਮਈ ਨੂੰ ਮਿਲਾ ਮੈਗੀ ਮੁਕਾਬਲੇ ਨੂੰ ਵਿਚਕਾਰ ਹੀ ਛੱਡ ਕੇ ਯੂਕੇ ਵਾਪਸ ਚਲੀ ਗਈ। ਮਿਸ ਵਰਲਡ ਦੇ 74 ਸਾਲਾਂ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੈ ਜਦੋਂ ਇੰਗਲੈਂਡ ਦੀ ਨੁਮਾਇੰਦਗੀ ਕਰਨ ਵਾਲੀ ਪ੍ਰਤੀਯੋਗੀ ਨੂੰ ਅਚਾਨਕ ਬਦਲ ਦਿੱਤਾ ਗਿਆ ਹੋਵੇ। ਮਿਲਾ ਦੀ ਜਗ੍ਹਾ ਦੇ ਉੱਤੇ ਮਿਸ ਇੰਗਲੈਂਡ ਦੀ ਉਪ ਜੇਤੂ ਨੂੰ ਲਿਆ ਗਿਆ ਹੈ। ਇਸ ਬਾਰੇ ਦੇ ਵਿੱਚ ਮਾਮਲੇ ਬਾਰੇ ਖੁਲਾਸਾ ਕਰਦੇ ਹੋਏ ਆਪਣੇ ਇੰਟਰਵਿਊ ਦੌਰਾਨ ਮਿਲਾ ਮੈਗੀ ਨੇ ਕਿਹਾ ਕਿ ਉਸ ਨੂੰ ਮੁਕਾਬਲੇ ਦੇ ਵਿੱਚ ਬਜ਼ੁਰਗ ਆਦਮੀਆਂ ਦੇ ਨਾਲ ਸਮਾਂ ਬਿਤਾਉਣ ਅਤੇ ਸੋਸ਼ਲ ਹੋਣ ਦੇ ਲਈ ਕਿਹਾ ਗਿਆ ਸੀ, ਕਿਉਂਕਿ ਉਹ ਸ਼ੋਅ ਦੇ ਵਿੱਚ ਵਿੱਤੀ ਯੋਗਦਾਨ ਪਾ ਰਹੇ ਸਨ। ਸਾਰੇ ਪ੍ਰਤੀਯੋਗੀਆਂ ਦੇ ਉੱਤੇ ਸਾਰਾ ਦਿਨ ਮੇਕਅਪ ਕਰਨ ਅਤੇ ਭਾਰੀ ਬਾਲਾਂ ਵਾਲਾ ਗਾਊਨ ਪਹਿਨਣ ਦਾ ਦਬਾਅ ਪਾਇਆ ਗਿਆ। ਭਾਵੇਂ ਉਹ ਨਾਸ਼ਤਾ ਕਰਦੇ ਹੋਣ, ਉਸ ਸਮੇਂ ਵੀ ਅਜਿਹਾ ਹੀ ਰਹਿਣਾ ਜ਼ਰੂਰੀ ਸੀ। ਹਰ ਇੱਕ ਮੇਜ਼ ਦੇ ਉੱਤੇ 6 ਮਹਿਮਾਨ ਅਤੇ 2 ਕੁੜੀਆਂ ਬੈਠਦੀਆਂ ਸਨ। ਕੁੜੀਆਂ ਨੂੰ ਕਿਹਾ ਜਾਂਦਾ ਹੈ ਕਿ ਉਹ ਮਹਿਮਾਨਾਂ ਨੂੰ ਖੁਸ਼ ਰੱਖਣ। ਇਹ ਸਭ ਦੇਖ ਕੇ ਉਸ ਨੂੰ ਕਾਫੀ ਜ਼ਿਆਦਾ ਗਲਤ ਮਹਿਸੂਸ ਹੋਣਾ ਸ਼ੁਰੂ ਹੋਇਆ, ਜਿਸ ਦੇ ਕਰਕੇ ਉਸਨੇ ਦੱਸਿਆ ਕਿ ਮੈਂ ਇੱਥੇ ਕਿਸੇ ਨੂੰ ਹਸਾਣ ਅਤੇ ਉਹਨਾਂ ਦਾ ਮਨੋਰੰਜਨ ਕਰਨ ਦੇ ਲਈ ਨਹੀਂ ਆਈ ਅਤੇ ਮੈਨੂੰ ਵੈਸਵਾ ਵਾਂਗ ਮਹਿਸੂਸ ਕਰਵਾਇਆ ਜਾ ਰਿਹਾ ਸੀ। ਅਸੀਂ ਇੱਥੇ ਸਮਾਜਿਕ ਮੁੱਦਿਆਂ ਬਾਰੇ ਗੱਲ ਕਰਨ ਦੇ ਲਈ ਆਏ ਸੀ, ਪਰ ਉੱਥੋਂ ਦੇ ਲੋਕ ਇਸ ਬਾਰੇ ਦੇ ਵਿੱਚ ਸੁਣਨ ਦੇ ਲਈ ਤਿਆਰ ਨਹੀਂ ਹਨ।
ਕੁਝ ਅਜਿਹੀਆਂ ਗੱਲਾਂ ਹਨ ਜੋ ਕਿ ਤੁਹਾਨੂੰ ਅਨਕੰਫਰਟੇਬਲ ਮਹਿਸੂਸ ਕਰਵਾਉਂਦੀਆਂ ਨੇ। ਉਸਨੇ ਅੱਗੇ ਕਿਹਾ ਕਿ ਸਾਰਿਆਂ ਦੇ ਨਾਲ ਬਾਂਦਰਾਂ ਦੇ ਵਾਂਗ ਵਿਹਾਰ ਕੀਤਾ ਜਾ ਰਿਹਾ ਸੀ, ਜਿਸ ਨੂੰ ਲੈ ਕੇ ਉਹ ਬਰਦਾਸ਼ਤ ਨਹੀਂ ਕਰ ਪਾਈ ਅਤੇ ਅੱਗੇ ਕਿਹਾ ਕਿ ਮੈਂ ਬਰਦਾਸ਼ਤ ਨਾ ਕਰਨ ਦੀ ਵਜ੍ਹਾ ਕਰਕੇ ਅੱਧ ਵਿਚਾਲੇ ਹੀ ਇਸ ਮੁਕਾਬਲੇ ਨੂੰ ਛੱਡ ਦਿੱਤਾ। ਮੈਗੀ ਵੱਲੋਂ ਕੀਤੇ ਗਏ ਇਸ ਖੁਲਾਸੇ ਤੋਂ ਬਾਅਦ ਮਿਸ ਵਰਲਡ ਦੀ CEO ਅਤੇ ਚੇਅਰਮੈਨ ਜੂਲੀਆ ਮੋਰਲੇ ਨੇ 24 ਮਈ ਨੂੰ ਇੱਕ ਅਧਿਕਾਰਤ ਬਿਆਨ ਜਾਰੀ ਕੀਤਾ। ਉਸਨੇ ਕਿਹਾ ਕਿ ਮਿਸ ਇੰਗਲੈਂਡ ਨੇ ਆਪਣੀ ਮਾਂ ਦੀ ਵਿਗੜੀ ਸਿਹਤ ਕਾਰਨ ਅਚਾਨਕ ਮਿਸ ਵਰਲਡ ਛੱਡਣ ਦਾ ਫੈਸਲਾ ਕੀਤਾ ਸੀ। ਉਹਨਾਂ ਦੀ ਸਥਿਤੀ ਨੂੰ ਸਮਝਦੇ ਹੋਏ ਸੰਗਠਨ ਨੇ ਵੀ ਉਹਨਾਂ ਦੀ ਵਾਪਸੀ ਦਾ ਪ੍ਰਬੰਧ ਕੀਤਾ। ਬਿਆਨ ਦੇ ਵਿੱਚ ਮਿਲਾ ਮੈਗੀ ਦੇ ਦੋਸ਼ਾਂ ਨੂੰ ਵੀ ਸਪਸ਼ਟ ਕੀਤਾ ਗਿਆ। ਇਸ ਦੇ ਵਿੱਚ ਕਿਹਾ ਗਿਆ ਕਿ ਬਦਕਿਸਮਤੀ ਦੇ ਨਾਲ ਸਾਨੂੰ ਪਤਾ ਲੱਗਾ ਹੈ ਕਿ ਯੂਕੇ ਦੇ ਕੁਝ ਮੀਡੀਆ ਆਊਟਲੈਟਾਂ ਨੇ ਝੂਠੀਆਂ ਅਤੇ ਅਪਮਾਨਜਨਕ ਖਬਰਾਂ ਵੀ ਪ੍ਰਕਾਸ਼ਿਤ ਕੀਤੀਆਂ ਨੇ। ਇਹ ਦਾਅਵੇ ਪੂਰੀ ਤਰ੍ਹਾਂ ਦੇ ਨਾਲ ਝੂਠੇ ਨੇ। ਆਖਿਰਕਾਰ ਸੱਚ ਕੀ ਹੈ, ਇਹ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆਵੇ। Bureau report, Hamdard TV. Amritsar ਦੀ ਪੁਲਿਸ ਪਾਰਟੀ ਵੱਲੋਂ ਮੁਕੱਦਮਾ ਦੇ ਬੈਕਵਰਡ ਤੇ ਫਾਰਵਰਡ ਲਿੰਕਾਂ ਦੀ ਜਾਂਚ ਦੌਰਾਨ ਇੱਕ ਵਿਅਕਤੀ ਨੂੰ ਕਾਬੂ ਕਰਕੇ ਡਰੱਗ ਮਨੀ ਬਰਾਮਦ ਕੀਤੀ ਗਈ। ਇਸ ਸੰਬੰਧ ਦੇ ਵਿੱਚ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ADCP Vishaljit Singh ਨੇ ਦੱਸਿਆ ਕਿ ਫੜੇ ਗਏ ਮੁਲਜ਼ਮ ਦੀ ਪਹਿਚਾਣ ਲਖਵਿੰਦਰ ਸਿੰਘ ਉਰਫ ਲਵੀ ਫੌਜੀ ਪੁੱਤਰ ਵਸਨ ਸਿੰਘ ਵਜੋਂ ਹੋਈ ਹੈ, ਜਿਸ ਨੂੰ ਕਿ ਮਿਤੀ 23/5/2025 ਨੂੰ ਖਰੜ ਜ਼ਿਲ੍ਹਾ ਮੋਹਾਲੀ ਦੇ ਫਲੈਟ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ। ਇਸ ਦੌਰਾਨ ਫਲੈਟ ਦੇ ਵਿੱਚੋਂ 11 ਲੱਖ ਰੁਪਏ ਡਰੱਗ ਮਨੀ, 7 ਮੋਬਾਈਲ ਫੋਨ ਤੇ ਇੱਕ ਪਿਸਤੌਲ ਵੀ ਬਰਾਮਦ ਕੀਤਾ ਗਿਆ।
ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਨਸ਼ਿਆਂ ਵਿਰੁੱਧ ਜਿਹੜੀਆਂ ਕਾਰਵਾਈਆਂ ਚੱਲ ਰਹੀਆਂ ਨੇ, ਉਸ ਦੇ ਤਹਿਤ ਸਾਡਾ ਇੱਕ ਪੁਰਾਣਾ ਮੁਕੱਦਮਾ 298/13 ਥਾਣਾ ਇਸਲਾਮਾਬਾਦ ਵਿੱਚ ਦਰਜ ਸੀਗਾ, ਜਿਸ ਦੇ ਵਿੱਚ ਪਹਿਲਾਂ ਦੋਸ਼ੀ ਸੰਦੀਪ, ਰੌਸ਼ਨ ਅਤੇ ਹੋਰ ਜਿਹੜੇ 13 ਹੋਰ ਦੋਸ਼ੀ, ਉਹਨਾਂ ਕੁੱਲ 15 ਦੋਸ਼ੀ ਜਿਹੜੇ ਆਲਰੇਡੀ ਅਰੈਸਟ ਹੋ ਚੁੱਕੇ ਸੀਗੇ। ਇਸ ਮੁਕੱਦਮੇ ਵਿੱਚ ਪੁਰਾਣੀ ਬਰਾਮਦਗੀ ਜਿਹੜੀ ਆ, ਉਹ ਕਰੀਬ 22 ਕਿਲੋ ਤੋਂ ਵੱਧ ਹੈਰੋਇਨ ਪਲੱਸ ਪਿਸਟਲ ਅਤੇ ਕਾਰਾਂ ਇਸ 'ਚ ਬਰਾਮਦ ਹੋਈਆਂ ਸੀ। ਬਹੁਤ ਵੱਡਾ ਨੈਟਵਰਕ ਜਿਹੜਾ ਉਦੋਂ ਬਸਟ ਹੋਇਆ ਸੀਗਾ, ਜਿਸ ਦੇ ਵਿੱਚ ਬਾਹਰ ਬੈਠਾ ਮੰਨੂ ਮਹਾਵਾ ਜਿਹੜਾ ਵਾ, ਉਹ ਇਸ ਨੂੰ ਚਲਾ ਰਿਹਾ ਸੀਗਾ। ਇਸ ਦੇ ਵਿੱਚ ਇੱਕ ਦੋਸ਼ੀ ਲਖਵਿੰਦਰ ਸਿੰਘ ਉਰਫ ਫੌਜੀ, ਜਿਹੜਾ ਇਸ ਦੇ ਵਿੱਚ ਨੋਮੀਨੇਟਡ ਸੀਗਾ, ਉਸ ਨੂੰ ਸਾਡੀ ਇਸਲਾਮਾਬਾਦ ਪੁਲਿਸ SHO ਸਰਦਾਰ ਜਸਵੀਰ ਸਿੰਘ ਅਤੇ ਇਹਨਾਂ ਦੀ ਟੀਮ ਨੇ ਜਿਹੜਾ ਉਸ ਨੂੰ ਖਰੜ ਤੋਂ ਉੱਤੋਂ ਬੜੀ ਮਿਹਨਤ ਦੇ ਬਾਅਦ ਗ੍ਰਿਫਤਾਰ ਕੀਤਾ ਹੈ। ਇਸ ਮੁਕੱਦਮੇ ਵਿੱਚ ਭਗੌੜਾ ਸੀਗਾ। ਇਸ ਤੇ ਆਲਰੇਡੀ ਪਹਿਲਾਂ ਦੋ ਮੁਕੱਦਮੇ ਦਰਜ ਸਨ ਤੇ ਜਿਸ ਦੇ ਵਿੱਚ ਇਹ ਜਿਹੜਾ ਪੀਓ ਘੋਸ਼ਿਤ ਕੀਤਾ ਗਿਆ ਸੀਗਾ। ਇਸ ਨੂੰ ਜਦੋਂ ਫੜਿਆ, ਇਸ ਦੀ ਜਿਹੜੀ ਪੁੱਛਗਿੱਛ ਦੌਰਾਨ ਇਸ ਤੋਂ ਇਸ ਪਾਸੋਂ 11 ਲੱਖ ਰੁਪਈਆ ਜਿਹੜਾ ਡਰੱਗ ਮਨੀ ਤੇ ਪਲੱਸ ਇੱਕ ਜਿਹੜਾ ਇੰਪੋਰਟਡ ਪਿਸਟਲ ਜਿਹੜਾ ਉਹ ਬਰਾਮਦ ਹੋਇਆ। ਇਸ ਨੂੰ ਪੇਸ਼ ਅਦਾਲਤ ਕੀਤਾ ਗਿਆ, ਇਸ ਦਾ ਰਿਮਾਂਡ ਹਾਸਲ ਕੀਤਾ ਗਿਆ। ਇਸ ਦੇ ਹੋਰ ਦੋਸ਼ੀ ਵੀ ਇਸ ਦੇ ਵਿੱਚ ਸਾਹਮਣੇ ਆਏ ਨੇ, ਜਿਹੜੇ ਉਹਦੇ ਸਹਿ ਦੋਸ਼ੀ ਨੇ, ਤੇ ਜਿਨ੍ਹਾਂ ਦੇ ਉੱਤੇ ਸਾਡੀ ਜਿਹੜੀ ਤਫਤੀਸ਼ ਲਗਾਤਾਰ ਜਾਰੀ ਹੈ ਤੇ ਜਿਹੜੀ ਹੋਰ ਇਸ ਦੇ ਵਿੱਚ ਜਿਹੜੀਆਂ ਅਰੈਸਟ ਤੇ ਹੋਰ ਇਸ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾਵੇ।
ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, Hamdard TV. ਬਾਲੀਵੁੱਡ ਅਦਾਕਾਰਾ ਅਤੇ IPL ਦੇ ਵਿੱਚ ਕਿੰਗਜ਼ 11 ਪੰਜਾਬ ਦੀ ਸਹਿ ਮਾਲਕਨ ਪ੍ਰੀਤੀ ਜ਼ਿੰਟਾ ਨੇ ਇੱਕ ਨੇਕ ਅਤੇ ਕਾਬਿਲੇ ਤਾਰੀਫ ਕੰਮ ਕਰ ਦਿਖਾਇਆ, ਜਿਸ ਕਰਕੇ ਹਰ ਥਾਂ ਦੇ ਉੱਤੇ ਉਸ ਦੀ ਸ਼ਲਾਘਾ ਹੋ ਰਹੀ ਹੈ। ਆਪਰੇਸ਼ਨ ਸਿੰਦੂਰ ਦੇ ਮਗਰੋਂ ਪ੍ਰੀਤੀ ਜ਼ਿੰਟਾ ਨੇ ਸ਼ਹੀਦ ਫੌਜੀ ਜਵਾਨਾਂ ਦੇ ਪਰਿਵਾਰਾਂ ਨੂੰ 1 ਕਰੋੜ ਰੁਪਏ ਧੰਨਵਾਦ ਵਜੋਂ ਭੇਂਟ ਕੀਤੇ ਨੇ। ਇਸ ਬਾਰੇ ਦੇ ਵਿੱਚ ਪ੍ਰੀਤੀ ਜ਼ਿੰਟਾ ਨੇ ਇੱਕ ਭਾਵੁਕ ਪੋਸਟ ਵੀ ਸੋਸ਼ਲ ਮੀਡੀਆ ਦੇ ਉੱਪਰ ਸਾਂਝੀ ਕੀਤੀ।
ਫੌਜੀ ਪਰਿਵਾਰਾਂ ਦੇ ਵੱਲ ਪ੍ਰੀਤੀ ਜ਼ਿੰਟਾ ਦੇ ਇਸ ਪਿਆਰ ਅਤੇ ਸਤਿਕਾਰ ਦੇ ਪਿੱਛੇ ਵੱਡਾ ਕਾਰਨ ਕੀ ਹੈ? ਆਓ ਤੁਹਾਨੂੰ ਵੀ ਦੱਸਦੇ ਹਾਂ ਪ੍ਰੀਤੀ ਜ਼ਿੰਟਾ ਦੇ ਭਾਰਤੀ ਫੌਜ, ਹਿਮਾਚਲ ਪ੍ਰਦੇਸ਼ ਅਤੇ ਪੰਜਾਬ ਦੇ ਨਾਲ ਗਹਿਰੇ ਸੰਬੰਧ ਬਾਰੇ। ਹਾਲ ਹੀ ਦੇ ਵਿੱਚ ਪ੍ਰੀਤੀ ਜ਼ਿੰਟਾ ਆਰਮੀ ਵੂਮੈਨਜ਼ ਵੈਲਫੇਅਰ ਐਸੋਸੀਏਸ਼ਨ ਦੇ ਇੱਕ ਸਮਾਗਮ ਦੇ ਵਿੱਚ ਹਿੱਸਾ ਬਣੀ, ਜਿੱਥੇ ਪ੍ਰੀਤੀ ਜ਼ਿੰਟਾ ਨੇ ਨਾ ਸਿਰਫ ਸਮਾਗਮ ਤੋਂ ਇੱਕ ਭਾਵੁਕ ਪੋਸਟ ਸਾਂਝੀ ਕੀਤੀ, ਸਗੋਂ ਸ਼ਹੀਦਾਂ ਦੀਆਂ ਪਤਨੀਆਂ ਦੇ ਲਈ ਸਹਾਇਤਾ ਵਜੋਂ 1 ਕਰੋੜ ਰੁਪਏ ਵੀ ਦਿੱਤੇ। ਪ੍ਰੀਤੀ ਜ਼ਿੰਟਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਇੱਕ ਵੀਡੀਓ ਸਾਂਝੀ ਕਰਦੇ ਹੋਏ ਲਿਖਿਆ ਕਿ ਜਿਵੇਂ ਹੀ ਮੈਂ ਭਾਰਤੀ ਫੌਜ ਦੇ ਦੱਖਣ ਪੱਛਮੀ ਕਮਾਂਡ ਦੇ ਆਡੀਟੋਰੀਅਮ ਦੇ ਵਿੱਚ ਦਾਖਲ ਹੋਈ, ਮੈਂ ਹਰ ਪਾਸੇ ਫੌਜ ਦੇ ਅਧਿਕਾਰੀਆਂ ਅਤੇ ਸੈਨਿਕਾਂ ਦੇ ਪੋਸਟਰ ਲੱਗੇ ਦੇਖੇ, ਜਿਨ੍ਹਾਂ ਨੇ ਬਹਾਦਰੀ ਪੁਰਸਕਾਰ ਜਿੱਤੇ ਨੇ। ਕੁਝ ਨੇ ਇਸ ਦੇਸ਼ ਦੇ ਲਈ ਆਪਣੀਆਂ ਜਾਨਾਂ ਗਵਾ ਦਿੱਤੀਆਂ ਨੇ ਅਤੇ ਕੁਝ ਜੰਗ ਦੇ ਮੈਦਾਨ ਦੇ ਵਿੱਚੋਂ ਜ਼ਖਮਾਂ ਦੇ ਨਾਲ ਵਾਪਸ ਪਰਤੇ ਨੇ। ਇਹ ਪਤੀ, ਪੁੱਤਰ, ਭਰਾ ਅਤੇ ਪਿਤਾ ਸਨ। ਉਹ ਸਾਡੀਆਂ ਹਥਿਆਰਬੰਦ ਫੌਜਾਂ ਦਾ ਹਿੱਸਾ ਸਨ ਅਤੇ ਉਹ ਸਾਡੇ ਕੱਲ੍ਹ ਦੇ ਲਈ ਆਪਣਾ ਅੱਜ ਕੁਰਬਾਨ ਕਰ ਦਿੰਦੇ ਨੇ। ਪ੍ਰੀਤੀ ਅੱਗੇ ਲਿਖਦੀ ਹੈ ਕਿ ਅਸੀਂ ਉਸ ਨੂੰ ਕਦੇ ਨਹੀਂ ਜਾਣ ਸਕਾਂਗੇ। ਬਹੁਤ ਸਾਰੇ ਲੋਕ ਉਹਨਾਂ ਨੂੰ ਕਦੇ ਨਹੀਂ ਸੁਣ ਸਕਣਗੇ, ਨਾ ਉਹਨਾਂ ਬਾਰੇ ਸੋਚ ਸਕਣਗੇ ਅਤੇ ਨਾ ਹੀ ਉਹਨਾਂ ਨੂੰ ਯਾਦ ਰੱਖ ਸਕਣਗੇ। ਹੋ ਸਕਦਾ ਹੈ ਕਿ ਅਸੀਂ ਗੱਲਬਾਤ ਦੇ ਵਿੱਚ ਉਹਨਾਂ ਦਾ ਜ਼ਿਕਰ ਕਰੀਏ, ਉਹਨਾਂ ਦੀ ਬਹਾਦਰੀ ਦੀ ਪ੍ਰਸ਼ੰਸਾ ਕਰੀਏ ਅਤੇ ਫਿਰ ਆਪਣੀ ਜ਼ਿੰਦਗੀ ਦੇ ਵਿੱਚ ਵਾਪਸ ਚਲੇ ਜਾਈਏ। ਇਹ ਦੁਖਦਾਈ ਸੱਚਾਈ ਉਦੋਂ ਹੋਰ ਵੀ ਦੁਖਦਾਈ ਹੁੰਦੀ ਹੈ ਜਦੋਂ ਮੈਂ ਸਮਾਗਮ ਦੇ ਵਿੱਚ ਪਹੁੰਚਦੀ ਹਾਂ ਅਤੇ ਆਪਣੇ ਚਿਹਰੇ ਦੇ ਉੱਤੇ ਮੁਸਕਰਾਹਟ ਲਿਆਉਣ ਦੀ ਕੋਸ਼ਿਸ਼ ਕਰਦੀ ਹਾਂ। ਇਸ ਸਮਾਗਮ ਦੇ ਵਿੱਚ ਮੈਂ ਉਹਨਾਂ ਔਰਤਾਂ ਨੂੰ ਮਿਲੀ ਜੋ ਕਿ ਇਹਨਾਂ ਆਦਮੀਆਂ ਨੂੰ ਹਰ ਦਿਨ ਅਤੇ ਹਰ ਪਲ ਯਾਦ ਕਰਦੀਆਂ ਨੇ। ਮੈਂ ਉਹਨਾਂ ਦੇ ਬੱਚਿਆਂ ਨੂੰ ਮਿਲੀ ਅਤੇ ਮੈਂ ਉਹਨਾਂ ਦੀਆਂ ਮੁਸਕਰਾਹਟਾਂ ਵੀ ਵੇਖੀਆਂ। ਨਾ ਕੋਈ ਸ਼ਿਕਾਇਤ ਸੀ ਅਤੇ ਨਾ ਹੀ ਕੋਈ ਹੰਝੂ, ਬਸ ਮਾਣ, ਤਾਕਤ ਅਤੇ ਕੁਰਬਾਨੀ ਸੀ। ਅੰਤ ਦੇ ਵਿੱਚ ਪ੍ਰੀਤੀ ਨੇ ਲਿਖਿਆ ਕਿ ਮੈਂ ਤੁਹਾਡੀ ਸੇਵਾ ਅਤੇ ਤੁਹਾਡੀ ਕੁਰਬਾਨੀ ਦੇ ਲਈ ਇੱਕ ਛੋਟਾ ਜਿਹਾ ਧੰਨਵਾਦ ਕਹਿਣਾ ਚਾਹਾਂਗੀ। ਮੈਂ ਆਪਣਾ ਯੋਗਦਾਨ ਲੈ ਕੇ ਆਈ ਹਾਂ। ਮੈਂ ਚਾਹੁੰਦੀ ਹਾਂ ਕਿ ਉਹ ਜਾਣ ਲੈਣ ਕਿ ਉਹਨਾਂ ਨੂੰ ਭੁਲਾਇਆ ਨਹੀਂ ਗਿਆ ਅਤੇ ਅਸੀਂ ਹਮੇਸ਼ਾ ਉਹਨਾਂ ਦੇ ਕਰਜ਼ਦਾਰ ਵੀ ਰਹਾਂਗੇ। ਮੈਨੂੰ ਪਤਾ ਹੈ ਕਿ ਮੇਰਾ ਦੇਸ਼ ਸੁਰੱਖਿਅਤ ਹੱਥਾਂ ਦੇ ਵਿੱਚ ਹੈ ਜਦੋਂ ਤੱਕ ਅਜਿਹੇ ਹੀਰੋ ਸਾਡੀ ਰੱਖਿਆ ਕਰ ਰਹੇ ਨੇ। ਮੈਂ ਆਪਣਾ ਹਿੱਸਾ ਨਿਭਾਇਆ ਹੈ। ਮੈਂ ਪੂਰੀ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡੇ ਫੌਜੀ ਪਰਿਵਾਰਾਂ ਦੀ ਮਦਦ ਕਰ ਸਕਦੇ ਹੋ। ਤੁਸੀਂ ਇਸ ਦੇ ਫੰਡਿੰਗ ਦੇ ਵਿੱਚ ਯੋਗਦਾਨ ਪਾ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਸ਼ਹੀਦਾਂ ਦੀਆਂ ਪਤਨੀਆਂ ਨੂੰ 1 ਕਰੋੜ ਰੁਪਏ ਦਾਨ ਕਰਨ ਵਾਲੀ ਬਾਲੀਵੁੱਡ ਦੀ ਡਿੰਪਲ ਗਰਲ ਪ੍ਰੀਤੀ ਜ਼ਿੰਟਾ ਦਾ ਫੌਜ ਦੇ ਨਾਲ ਡੂੰਘਾ ਸੰਬੰਧ ਹੈ। ਉਸ ਦੇ ਪਿਤਾ ਦੁਰਗਾਨੰਦ ਜ਼ਿੰਟਾ ਭਾਰਤੀ ਫੌਜ ਦੇ ਵਿੱਚ ਇੱਕ ਅਧਿਕਾਰੀ ਸਨ, ਜਦੋਂ ਕਿ ਉਸ ਦਾ ਭਰਾ ਦੀਪਾਂਕਰ ਫੌਜ ਦੇ ਵਿੱਚ ਇੱਕ ਕਮਿਸ਼ਨਡ ਅਫਸਰ ਹੈ। ਜਦੋਂ ਉਹ ਸਿਰਫ 13 ਸਾਲਾਂ ਦੀ ਸੀ ਤਾਂ ਉਸ ਦੇ ਪਿਤਾ ਦੀ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਸੀ। ਹਾਲਾਂਕਿ ਉਸ ਹਾਦਸੇ ਤੋਂ ਬਾਅਦ ਉਸ ਦੀ ਜ਼ਿੰਦਗੀ ਪੂਰੀ ਤਰ੍ਹਾਂ ਦੇ ਨਾਲ ਬਦਲ ਗਈ। ਉਸ ਨੇ ਆਪਣੀ ਪੜ੍ਹਾਈ ਪੂਰੀ ਕੀਤੀ ਅਤੇ ਮੁੰਬਈ ਦੇ ਵਿੱਚ ਸੈਟਲ ਹੋ ਗਈ। ਉਹ IPL ਦੇ ਵਿੱਚ ਕਿੰਗਜ਼ 11 ਪੰਜਾਬ ਦੀ ਸਹਿ ਮਾਲਕਣ ਵੀ ਹੈ। ਸਾਲ 2004 ਦੇ ਵਿੱਚ ਉਸਨੇ ਦੇਸ਼ ਭਗਤੀ ਵਾਲੀ ਫਿਲਮ ਲਕਸ਼ ਦੇ ਵਿੱਚ ਇੱਕ ਪੱਤਰਕਾਰ ਦੀ ਭੂਮਿਕਾ ਨਿਭਾਈ ਸੀ। ਫਿਲਮ ਦਾ ਪਿਛੋਕੜ ਭਾਰਤੀ ਫੌਜ ਦੇ ਉੱਤੇ ਆਧਾਰਿਤ ਸੀ। ਪ੍ਰੀਤੀ ਜ਼ਿੰਟਾ ਦੇ ਹਿਮਾਚਲ ਅਤੇ ਪੰਜਾਬ ਦੇ ਨਾਲ ਵੀ ਸੰਬੰਧ ਨੇ।
ਨੂੰ ਹਿਮਾਚਲ ਪ੍ਰਦੇਸ਼ ਦੇ ਸ਼ਿਮਲਾ ਦੇ ਵਿੱਚ ਹੋਇਆ। ਉਸ ਦਾ ਬਚਪਨ ਸ਼ਿਮਲਾ ਦੇ ਵਿੱਚ ਹੀ ਬੀਤਿਆ ਅਤੇ ਉਸਨੇ ਆਪਣੀ ਸਕੂਲੀ ਸਿੱਖਿਆ Convent of Jesus and Mary ਤੋਂ ਪ੍ਰਾਪਤ ਕੀਤੀ ਹੈ, ਜਿਸ ਤੋਂ ਬਾਅਦ ਉਸਨੇ ਸ਼ਿਮਲਾ ਦੇ ਸੇਂਟ ਬੇਡੇ ਕਾਲਜ ਤੋਂ ਪੜ੍ਹਾਈ ਕੀਤੀ। ਉਸਨੇ ਸਾਲ 2016 ਦੇ ਵਿੱਚ ਜੀਨ ਗੁੱਡ ਇਨਫ ਦੇ ਨਾਲ ਵਿਆਹ ਕੀਤਾ। ਭਾਵੇਂ ਇਹ ਇੱਕ ਵਿਦੇਸ਼ੀ ਸ਼ਖਸ ਹੈ, ਪਰ ਉਹਨਾਂ ਨੇ ਪੰਜਾਬੀ ਰੀਤੀ ਰਿਵਾਜ਼ਾਂ ਦੇ ਨਾਲ ਵਿਆਹ ਕੀਤਾ। ਇੰਨਾ ਹੀ ਨਹੀਂ, ਉਹ ਭਾਰਤੀ ਸੱਭਿਆਚਾਰ ਦਾ ਵੀ ਸ਼ੌਕੀਨ ਹੈ। ਪ੍ਰੀਤੀ ਜ਼ੰਟਾ ਹਮੇਸ਼ਾ ਹੀ ਪਟਿਆਲਾ ਸੂਟ ਅਤੇ ਫੁਲਕਾਰੀ ਪਹਿਨਦੀ ਹੈ। Bureau report, Hamdard TV.